ਅੱਜ ਦਾ ਪਹਿਲਾ ਮੈਚ ਜੋ ਕਿ ਅੰਡਰ ਚੌਦਾਂ ਦਾ ਖੋ ਖੋ ਮੈਚ ਹੋ ਰਿਹਾ।
ਗੁਰਦੇਵ ਸਿੰਘ ਜੀ ਬਾਗੜੀਆਂ, ਆ ਜਾਓ ਭਾਈ ਤੁਸੀਂ ਵੀ ਜਰਾ।
ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਸਪੈਸ਼ਲ ਤੌਰ ਤੇ ਡਾਕਟਰ ਕੰਗ ਸਾਹਿਬ, ਹੈਡਮਾਸਟਰ ਗੁਲਜ਼ਾਰ ਸਾਹਿਬ, ਤਰਸੇਮ ਸਰ ਸੰਧੂ ਤੇ ਪੰਡੋਰੀ ਸਰ ਦੇ ਇੰਚਾਰਜ ਸਾਹਿਬਾਨ ਪਹੁੰਚੇ ਨੇ।
ਬਲਜਿੰਦਰ ਕੁਮਾਰ ਜੀ ਆ ਜਾਓ, ਮੈਡਮ ਜੀ ਸੁਨੀਤਾ ਠਾਕੁਰ ਜੀ, ਤੁਸੀਂ ਵੀ ਆ ਜਾਓ, ਆਸ਼ੀਰਵਾਦ ਦਿਓ ਬੱਚਿਆਂ ਨੂੰ ਜੀ, ਮੈਚ ਸ਼ੁਰੂ ਕਰਾਈਏ।
ਇਹਨਾਂ ਦਾ ਸਭ ਦਾ ਬਹੁਤ ਪਹੁੰਚਣ ਤੇ ਧੰਨਵਾਦ, ਸਵਾਗਤ ਹੈ ਇਹਨਾਂ ਦਾ ਜੀ।
ਡਾਕਟਰ ਨਰਿੰਦਰ ਸਿੰਘ ਜੀ ਕੰਗ ਸਾਹਿਬ, ਤਾੜੀਆਂ ਲਗਾ ਦਿਓ ਬੱਚੇ ਸਾਰੇ, ਆਸ਼ੀਰਵਾਦ ਦਿੰਦੇ ਹੋਏ ਜੀ। ਧੰਨਵਾਦ ਜੀ ਡਾਕਟਰ ਸਾਹਿਬ।
ਇਹ ਨਡਾਲੇ ਸਕੂਲ ਦੀ ਟੀਮ, ਅੰਡਰ ਚੌਦਾਂ ਦੀ ਖੋ ਖੋ ਦੀ ਟੀਮ, ਨਾਲ ਉਹਨਾਂ ਦੇ ਸਕੂਲ ਦੇ ਇੰਚਾਰਜ ਸਾਹਿਬਾਨ।
ਤਾਂ ਹੁਣ ਇੱਕ ਧੰਨਵਾਦ ਜੀ। ਆ ਜਾਓ ਗੁਰਦੇਵ ਸਿੰਘ ਜੀ, ਤੁਸੀਂ ਵੀ ਆ ਜਾਓ ਸਾਰੇ। ਮੈਡਮ ਜੀ ਹੋ ਜਾਓ ਤੁਸੀਂ ਵੀ ਨਾਲ।
ਕਲੈਪਿੰਗ ਕਰੋ ਤੇ
ਸਾਨੂੰ ਇੱਕ ਘਾਟ ਫੈਕਟਰੀ ਹੈ, ਸਾਡੇ ਵੱਡੇ ਵੀਰ ਸਰਦਾਰ ਵੀਰ ਸਿੰਘ ਜੀ ਸਿੱਧੂ ਸਾਹਿਬ, ਜਿਹੜੇ ਰਿਟਾਇਰ ਹੋ ਗਏ ਨੇ, ਪਰ ਸਾਡੇ ਦਿਲਾਂ ਦੇ ਵਿੱਚ ਅਜੇ ਤੱਕ ਉਸੇ ਤਰ੍ਹਾਂ ਨੇ, ਕਿਉਂਕਿ ਬੜੀ ਮਹਾਨ ਸ਼ਖਸੀਅਤ ਨੇ।
ਫੋਟੋ ਕਰਾ ਲਓ, ਫੋਟੋ ਇੱਥੇ ਬੈਠ ਜਾਓ ਤਾਂ ਫੋਟੋ ਕਰੀਏ। ਬੈਠ ਜਾਓ, ਮੇਰੇ ਵੱਲ ਮੇਰੇ ਵੱਲ ਮੂੰਹ ਕਰਕੇ ਬੈਠ ਜਾਓ।
ਉਹਨਾਂ ਦੀ ਬੇਟੀ ਦਾ ਫੇਰ ਇੱਕ ਵਾਰ ਸਵਾਗਤ ਕਰਦੇ ਆ ਸਾਡੇ ਸਿੱਖਿਆ ਵਿਭਾਗ ਦੇ ਵਿੱਚ ਆਉਣ ਦੇ।
ਇੱਕ ਯਾਦਗਾਰ ਤਸਵੀਰ ਹੋਏਗੀ, ਉਸ ਤੋਂ ਬਾਅਦ ਫਿਰ ਮੈਚ ਸਟਾਰਟ ਕਰ ਦਿੱਤਾ ਜਾਏਗਾ।
ਸਾਰੇ ਹੋ ਜਾਓ ਮੈਡਮ ਜੀ ਨਾਲ।
ਮੈਡਮ ਜਾਓ ਤੁਸੀਂ। ਓਏ ਅਰੇ ਕਿਆ ਕੈਮਰਾ ਹੈਗਾ, ਕੈਮਰਾ ਦਿਓ, ਇੱਥੇ ਲਾਈਵ ਚੱਲਦਾ ਪਿਆ, ਇੱਥੇ ਤੇ ਲਾਈਵ ਚੱਲਦਾ ਪਿਆ।
ਉਹ ਯਾਰ ਲਾਈਵ ਖਿੱਚੀ ਆ ਭਾਈ, ਆ ਗਏ ਸਾਰੇ, ਆ ਗਏ ਸਾਰੇ। ਸਾਡੀ ਇੱਧਰ ਫੋਟੋ ਫੋਟੋ ਕਿੱਥੋਂ ਖਿੱਚਣੀ ਆ? ਇਹਦੇ ਲਾਈਵ ਆਉਣ ਡਿਆ।
ਹਾਂਜੀ ਹਾਂਜੀ, ਦੋਨੇ ਕੈਪਟਨ ਸਾਹਿਬ ਟਾਸ ਦੇ ਲਈ ਖੜੇ। ਸਰਦਾਰ ਬਚਿੱਤਰ ਸਿੰਘ ਜੀ ਅਫੀਸ਼ੀਅਲ।